ਅਭਿਸ਼ੇਕ ਜੀ, ਇੱਕ ਮਿੰਟ ਬਸ।
ਇੱਕ ਮਿੰਟ ਸਰ, ਸਾਈਡ ਤੇ ਹੋ ਜਾਣਾ, ਕਰ ਲਿਆ। ਇੱਕ ਮਿੰਟ, ਇੱਕ ਮਿੰਟ। ਓਕੇ ਬਈ, ਸਾਰਿਆਂ ਦੇ ਪਹਿਲਾਂ ਦੱਸ ਦਿਓ ਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ
ਅੱਜ ਦੀ ਜਿਹੜੀ ਇੱਕ ਅੱਜ ਪ੍ਰੈਸ ਕਾਨਫਰੰਸ ਆਪਾਂ ਕਰ ਰਹੇ ਹਾਂ, ਇਹ ਬੜੇ ਹੀ ਸੀਰੀਅਸ ਮੁੱਦੇ ਤੇ ਹੈ, ਕਿਉਂਕਿ ਇਹਨਾਂ ਦੇ ਇੱਕ ਆਮ ਆਦਮੀ ਪਾਰਟੀ ਨੇ ਮੁਹਿੰਮ ਸ਼ੁਰੂ ਕੀਤੀ ਸੀ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਨਸ਼ਿਆਂ ਵਿਰੁੱਧ। ਉਹਦੇ ਚੱਲਦਿਆਂ ਹੋਇਆਂ ਪਹਿਲੇ ਪੱਚੀ ਬੰਦਿਆਂ ਦੀ ਜਾਨ ਮਜੀਠੀਆ ਚਲੇ ਗਈ ਹੈ ਤੇ ਤਿੰਨ ਬੰਦਿਆਂ ਦੀ ਜਾਨ ਰਾਤ ਗਈ ਹੈ, ਜਿਹਦੇ 'ਚ ਕਿ ਮੈਂ ਰਾਤ ਸਾਢੇ ਗਿਆਰਾਂ ਸਾਢੇ ਗਿਆਰਾਂ ਸਾਢੇ ਗਿਆਰਾਂ ਦੇ ਕਰੀਬ ਰਾਤ ਮੈਂ ਸਿਵਲ ਹਸਪਤਾਲ ਪਹੁੰਚਿਆ, ਜਿੱਥੇ ਕਿ ਰਿੰਕੂ ਨਾਮ ਦਾ ਇੱਕ ਬੱਚਾ ਜਿਹੜਾ ਹੈਗਾ, ਉਹਦੀ ਮੌਤ ਹੋਈ ਸੀਗੀ। ਮੈਂ ਲਾਈਵ ਹੋ ਗਿਆ ਤੇ ਉਹਦੇ ਮਾਤਾ ਜੀ ਨੂੰ ਪੁੱਛਿਆ ਕਿ ਕਾਰਨ ਕੀ ਸੀ। ਉਹ ਕਹਿੰਦਾ ਤਿੰਨ ਬੱਚੇ ਜਿਹੜੇ ਹੈਗੇ ਆ, ਉਹਨਾਂ ਨੇ ਦੇਸੀ ਦਾਰੂ ਪੀਤੀ ਹੈ ਔਰ ਦੇਸੀ ਦਾਰੂ ਪੀਣ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਹੈ। ਬੜਾ ਸੀਰੀਅਸ ਇਸ਼ੂ ਹੈ ਕਿ ਤਿੰਨ ਜਾਨਾਂ ਗਈਆਂ, ਤਿੰਨ ਪਰਿਵਾਰ ਤਬਾਹ ਹੋ ਗਏ ਹੈ। ਪਰ ਸਾਡੀ ਜਿਹੜੀ ਹੈਗੀ ਸਰਕਾਰ ਹੈ, ਮੇਰੇ ਲਾਈਵ ਹੋਣ ਤੋਂ ਬਾਅਦ ਇਹਨਾਂ ਨੇ ਐਕਸਾਈਜ਼ ਡਿਪਾਰਟਮੈਂਟ ਦੇ ਬੰਦੇ ਵੀ ਉੱਥੇ ਭੇਜਤੇ, ਇਹਨਾਂ ਨੇ ਪੁਲਿਸ ਵੀ ਭੇਜਤੀ ਤੇ ਕਮਾਲ ਹੈ, ਡੀਪੀਆਰਓ ਨੇ ਪਹਿਲੀ ਵਾਰ ਮੈਂ ਜ਼ਿੰਦਗੀ 'ਚ ਵੇਖਿਆ ਤਹਿਸੀਲਦਾਰ ਨੂੰ ਉੱਥੇ ਭੇਜਤਾ। ਉਹ ਤਹਿਸੀਲਦਾਰ ਸਾਹਿਬ ਬਿਆਨ ਦੇ ਰਹੇ ਆ ਕਿ ਜਿਹੜੀ ਮੌਤ ਹੋਈ ਹੈ, ਇਹਦੀ ਪੁਸ਼ਟੀ ਨਹੀਂ ਹੋ ਸਕੀ ਕਿ ਦਾਰੂ ਦੇ ਕਰਕੇ ਹੋਈ ਹੈ ਕਿ ਨਹੀਂ ਹੋਈ। ਜਿਹੜੀ ਮਾਤਾ ਦੇ ਬੱਚੇ ਗਏ ਹੈ, ਉਹ ਮਾਤਾ ਬਿਆਨ ਦੇ ਰਹੀ ਹੈ ਕਿ ਜਾਅਲੀ ਦਾਰੂ ਪੀਣ ਕਰਕੇ ਇਹਨੇ ਮੌਤ ਹੋਈ ਹੈ। ਔਰ ਮੈਨੂੰ ਅੱਜ ਬਹੁਤ ਸ਼ਰਮ ਆਈ ਜਦੋਂ ਮੈਂ ਇਹਦਾ ਵੀਡੀਓ ਦੇਖਿਆ ਐਸਐਮਓ ਸਾਹਿਬ ਦਾ। ਐਸਐਮਓ ਸਾਹਿਬ ਨੇ ਬਿਆਨ ਦਿੱਤੇ ਆ ਪੋਸਟਮਾਰਟਮ ਤੋਂ ਬਾਅਦ। ਇਹ ਬਿਆਨ ਜੇ ਕਹਿੰਦੇ ਆ, ਕਹਿੰਦੇ ਅਸੀਂ ਮਿਸਟੀਰੀਅਸ ਸਰਕਮਸਟੈਂਸ ਵਿੱਚ ਮੌਤ ਹੋਈ ਹੈ ਤੇ ਇਹਦੀ ਵਿਸਰਾ ਰਿਪੋਰਟ ਤੋਂ ਪਤਾ ਲੱਗੂਗਾ। ਇਹ ਡਾਕਟਰ ਸਾਹਿਬ ਇੰਨੇ ਸਿਆਣੇ ਆ ਕਿ ਸਾਡੀ ਕਿਤਾਬ ਹੈ ਜਿਹੜੀ ਕਾਨੂੰਨ 'ਚ ਵੀ ਪੜ੍ਹਾਈ ਜਾਂਦੀ ਹੈ ਤੇ ਡਾਕਟਰਾਂ ਨੂੰ ਪੜ੍ਹਾਈ ਜਾਂਦੀ ਹੈ, ਉਹਨੂੰ ਕਹਿੰਦੇ ਮੋਦੀ ਜੂਰਿਸਡਿਕਸ਼ਨ ਜੂਰਿਸਪ੍ਰੂਡੈਂਸ, ਮੋਦੀ ਜੂਰਿਸਪ੍ਰੂਡੈਂਸ, ਜਿਹਦੇ ਵਿੱਚ ਕਿ ਜਦੋਂ ਕੋਈ ਸ਼ਰਾਬ ਪੀਤੀ ਹੋਵੇ, ਉਹਦੇ ਖੂਨ ਚੋਂ, ਉਹਦੇ ਬਦਬੂ ਚੋਂ ਪਹਿਲੇ ਪਤਾ ਲੱਗਦਾ। ਔਰ ਜਦੋਂ ਐਮਐਲਆਰ ਤਿਆਰ ਕੀਤੀ ਜਾਂਦੀ ਹੈ ਤੇ ਐਮਐਲਆਰ ਦੇ ਵਿੱਚ ਹਿਸਟਰੀ ਲਿਖੀ ਜਾਂਦੀ ਹੈ, ਜੋ ਉਹਨੂੰ ਦੱਸਿਆ ਜਾਂਦਾ ਡਾਕਟਰ ਨੂੰ, ਉਹਦੇ ਅਕੋਰਡਿੰਗ ਡਾਕਟਰ ਨੇ ਜਾ ਕੇ ਦੱਸਣਾ ਹੁੰਦਾ ਕਿ ਭਾਈ ਇਹਦੇ ਵਿੱਚ ਆ ਮੌਤ ਦਾ ਕਾਰਨ ਕੀ ਹੈਗਾ। ਪਰ ਮੌਤ ਦੇ ਜਿਹੜੇ ਰੀਜ਼ਨ ਹੈਗੇ ਪੇਰੈਂਟਸ ਵੱਲੋਂ ਜਾਂ ਕਿਸੇ ਫੈਮਿਲੀ ਮੈਂਬਰ ਜਾਂ ਦੋਸਤ ਮਿੱਤਰ ਵੱਲੋਂ ਜਾਂ ਲਿਆਉਣ ਵੱਲੋਂ ਦੱਸਿਆ ਜਾਂਦਾ, ਉਹ ਰਿਕਾਰਡ ਕੀਤਾ ਜਾਂਦਾ। ਮੈਂ ਰਾਤ ਡਾਕਟਰ ਸਾਹਿਬ ਨੂੰ ਪੁੱਛਿਆ, ਕਹਿੰਦੇ ਜੀ ਕਾਰਨ ਹਾਲੇ ਦੱਸ ਨਹੀਂ ਸਕਦੇ। ਜਿਹੜਾ ਮੋਰਚਰੀ 'ਚ ਮੁੰਡਾ ਲੈ ਗਿਆ, ਅਸੀਂ ਉਹਨੂੰ ਪੁੱਛਿਆ, ਉਹ ਕਹਿੰਦਾ ਸ਼ਰਾਬ ਪੀਤੀ ਸੀ, ਮੂੰਹ 'ਚੋਂ ਬਹੁਤ ਬਦਬੂ ਆ ਰਹੀ ਸੀਗੀ। ਔਰ ਉਸ ਤੋਂ ਬਾਅਦ ਜਦੋਂ ਅਸੀਂ ਤਹਿਸੀਲਦਾਰ ਸਾਹਿਬ ਨੂੰ ਪੁੱਛ ਰਹੇ ਹਾਂ ਕਿ ਤੁਸੀਂ ਕਿਹੜੀ ਕਪੈਸਿਟੀ ਜਾ ਕੇ ਬਿਆਨ ਦੇ ਰਹੇ ਹੋ, ਸਰਕਾਰ ਨੇ ਤੁਹਾਨੂੰ ਕਿਹੜੀ ਅਥਾਰਟੀ ਦਿੱਤੀ ਹੈ, ਤਾਂ ਤਹਿਸੀਲਦਾਰ ਸਾਹਿਬ ਸ਼ਾਂਤ ਹੋ ਕੇ ਬਹਿ ਗਏ ਆ। ਇਹ ਸਾਰੇ ਦੀ ਸਾਰੀ ਇੱਕ ਬਹੁਤ ਵੱਡਾ ਜਿਹੜਾ ਨਾ ਇਹ ਸਕੈਮ ਹੈ, ਇਹ ਦੇਸੀ ਦਾਰੂ ਦਾ ਜਿਹੜਾ ਨਾ ਜਾਅਲੀ ਦਾਰੂ ਦਾ ਰਾਦਰ।
ਇਹ ਸਪੀਰੀਅਸ ਲਿਕਰ ਜਿਹੜੀ ਹੈਗੀ ਹੈ ਤਿਆਰ ਕੀਤੀ ਜਾ ਰਹੀ ਹੈ ਔਰ ਪੰਜਾਬ ਦੇ ਲੋਕਾਂ ਨਾਲ ਜਾਂ ਉਹਨਾਂ ਦੀ ਜਾਨਾਂ ਨਾਲ ਖੇਡਿਆ ਜਾ ਰਿਹਾ। ਸਭ ਤੋਂ ਵੱਡੀ ਗੱਲ ਹੈ, ਇਹਦੇ ਸਰਕਾਰ ਦਾ ਆਪਣਾ ਹੱਥ ਹੈ। ਦੇਖੋ, ਸਰਕਾਰ ਜਿਹੜੀ ਹੈ ਪੂਰੀ ਇਨਵੋਲਵਡ ਹੈ ਇਹਦੇ ਵਿੱਚ। ਅੱਗੇ ਮਜੀਠੇ ਹਲਕੇ ਚਲੇ ਗਏ ਸੀਗੇ, ਹੁਣ ਲੁਧਿਆਣੇ ਨੂੰ ਪੈ ਗਏ ਆ, ਕਿਉਂਕਿ ਲੁਧਿਆਣੇ ਇਲੈਕਸ਼ਨ ਹੈ। ਔਰ ਮੈਨੂੰ ਇੱਥੋਂ ਤੱਕ ਪਤਾ ਲੱਗਿਆ ਕਿ ਲੁਧਿਆਣੇ ਦੇ ਕੁਝ ਕੈਂਡੀਡੇਟ, ਮੈਨੂੰ ਕੱਲ੍ਹ ਹੀ ਸੁਣਨ ਨੂੰ ਮਿਲਿਆ, ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ, ਉਹਨਾਂ ਦੇ ਬੰਦਿਆਂ ਨੇ ਸ਼ਾਇਦ ਇਹ ਸ਼ਰਾਬ ਹੈ ਇਹ ਸਪਲਾਈ ਕੀਤੀ। ਕੋਈ ਮੈਨੂੰ ਦੱਸ ਰਿਹਾ ਸੀਗਾ, ਪੱਕੀ ਗੱਲ ਕਨਫਰਮ ਨਹੀਂ ਹੈਗੀ, ਪਰ ਗੱਲ ਕੀਤੀ ਜਾ ਰਹੀ ਸੀਗੀ। ਦੇਖੋ ਕਿੱਡੀ ਮਾੜੀ ਗੱਲ ਹੈ, ਐਕਸਾਈਜ਼ ਡਿਪਾਰਟਮੈਂਟ ਸਰਕਾਰ ਦਾ ਹੋਵੇ, ਸੀਐਮ ਕੋਲ ਹੋਵੇ, ਔਰ ਉੱਥੇ ਬਾਰ-ਬਾਰ ਮੌਤਾਂ ਹੋਣ। ਔਰ ਜਦ ਮੈਂ ਰਾਤ ਨੂੰ ਕਹਿ ਕੇ ਆਇਆ ਕਿ ਸੀਐਮ ਸਾਹਿਬ, ਤੁਹਾਡਾ ਬਿਆਨ ਸੀਗਾ ਕਿ ਜੇ ਕੋਈ ਮੌਤ ਹੁੰਦੀ ਹੈ ਤੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕੀਤਾ ਜਾਊਗਾ, ਅੱਜ ਕਿੱਥੇ ਗਏ ਬਿਆਨ ਤੁਹਾਡੇ? ਇਹਦਾ ਮਤਲਬ ਸਭ ਤੋਂ ਵੱਡਾ ਝੂਠਾ ਸਾਡਾ ਸੀਐਮ ਹੈ ਪੰਜਾਬ ਦਾ, ਜਿਹੜਾ ਕਿ ਆਪਣੇ ਬਿਆਨ ਦੇ ਕੇ ਆਪ ਮੁਕਰੀ ਜਾਂਦਾ। ਜਿਹੜਾ ਕਹਿੰਦਾ ਸੀਗਾ, ਕੰਪਨਸੇਸ਼ਨ ਦੀ ਗੱਲ ਕਰਦਾ ਸੀਗਾ, ਅੱਜ ਪਰਿਵਾਰਾਂ ਨੂੰ ਜਿੱਥੇ ਇਹਨਾਂ ਨੇ ਖਰੀਦਣ ਦੀ ਕੋਸ਼ਿਸ਼ ਕੀਤੀ ਹੈ, ਵੇਖੋ ਇਹਨਾਂ ਨੇ ਕੱਲ੍ਹ ਤੋਂ ਲੱਗੇ ਹੋਏ ਨੇ, ਸਾਰੇ ਜਣੇ ਲੱਗੇ ਹੋਏ ਆ ਕਿ ਜਿੰਨੇ ਪਰਿਵਾਰ ਹੈ, ਜਿਨ੍ਹਾਂ ਬੱਚੇ ਮਰੇ ਆ, ਜਿਨ੍ਹਾਂ ਦਾ ਪਿਓ ਬੱਚਿਆਂ ਦੇ ਸਿਰ ਤੋਂ ਬਾਪ ਉੱਜੜ ਗਏ ਆ, ਉਹਨਾਂ ਨਾਲ ਸਮਝੌਤੇ ਕੀਤੇ ਜਾਣ। ਕਿਸੇ ਨੂੰ ਪੰਜ ਲੱਖ ਆਫਰ ਦੇ ਰਿਹਾ ਕਹਿੰਦੇ, ਕਿਸੇ ਨੂੰ ਸੱਤ ਲੱਖ ਦੇ ਰਿਹਾ, ਕਿਸੇ ਨੂੰ ਦਸ ਲੱਖ ਦੇ ਰਿਹਾ। ਇਹ ਪੰਜ ਦਸ ਲੱਖ ਵਾਲੀ ਖੇਡ ਨਹੀਂ ਹੈਗੀ, ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਦੀ ਗੱਲ ਹੈ, ਕਿਉਂਕਿ ਬੱਚਿਆਂ ਨੇ ਅੱਗੇ ਜ਼ਿੰਦਗੀ ਕੱਢਣੀ ਹੈਗੀ ਹੈ। ਔਰ ਬੱਚੇ ਜਿਹੜੇ ਹੈਗੇ ਆ ਅੱਜ ਸਾਰੇ ਸਾਰੇ ਜਿਹੜੇ ਹੈਗੇ ਆ, ਧੀਆਂ ਸਾਡੀਆਂ, ਉਹਨਾਂ ਦੇ ਸੁਹਾਗ ਉੱਜੜ ਗਏ ਆ ਤੇ ਬੱਚਿਆਂ ਦੇ ਸਿਰ ਤੋਂ ਜਿਹੜਾ ਸਾਇਆ ਉੱਤਰ ਨਿਕਲ ਗਿਆ।
ਸਰ, ਅਸ਼ੋਕ ਪਰਾਸ਼ਰ ਪੱਪੀ ਜੀ ਕਹਿ ਰਹੇ ਨੇ ਲਾਸ਼ ਮੌਤਾਂ ਤੇ ਰਾਜਨੀਤੀ ਕਰ ਰਿਹਾ ਜਿਹੜਾ ਅਕਾਲੀ ਦਲ ਹੈ ਜਾਂ ਕਾਂਗਰਸ ਹੈ।
ਵੇਖੋ, ਬੜੀ ਸ਼ਰਮ ਵਾਲੀ ਗੱਲ ਹੈ, ਜੇ ਕਿਸੇ ਦੇ ਇਨਸਾਫ ਦੀ ਲੜਾਈ ਲੜਦੇ ਆ, ਉਹ ਕਹਿੰਦੇ ਲਾਸ਼ਾਂ ਦੇ ਉੱਤੇ ਹੁੰਦੀ ਆ ਰਾਜਨੀਤੀ। ਮੈਨੂੰ ਤਾਂ ਬਿਆਨ ਦੇਣ ਵਾਲੀ ਸਮਝ ਨਹੀਂ ਆਉਂਦੀ। ਮੈਂ ਤਾਂ ਕਹਿੰਦਾ ਮੁਕੱਦਮਾ ਦਰਜ ਕਰੋ, ਕਿਉਂ ਨਹੀਂ ਮੁਕੱਦਮਾ ਦਰਜ ਕਰਦੇ ਤੁਸੀਂ? ਅਸੀਂ ਤਾਂ ਇਨਸਾਫ ਮੰਗਦੇ ਪਏ ਆ, ਮੁਕੱਦਮਾ ਦਰਜ ਕਰੋ, ਰਾਜਨੀਤੀ ਨਹੀਂ ਹੈਗੀ ਇਹਦੇ ਵਿੱਚ। ਮੁਕੱਦਮਾ ਦਰਜ ਕਰੋ, ਜਿਨ੍ਹਾਂ ਦੇ ਘਰੇ ਮੌਤ ਹੋਈ ਆ ਉਹਨਾਂ ਨੂੰ ਕਰੋੜ ਕਰੋੜ ਰੁਪਏ ਕੰਪਨਸੇਸ਼ਨ ਦੇਣਾ ਤੁਹਾਡਾ ਫਰਜ਼ ਬਣਦਾ। ਔਰ ਇਸ ਤੋਂ ਇਲਾਵਾ ਉਹਨਾਂ ਦੇ ਘਰਾਂ ਚੋਂ ਕੇ ਬੱਚਿਆਂ ਨੂੰ ਨੌਕਰੀ ਦੇਣਾ ਤੁਹਾਡਾ ਫਰਜ਼ ਬਣਦਾ। ਇਹ ਹੁੰਦੀ ਹੈ ਸਟੇਟਮੈਨਸ਼ਿਪ, ਇਹ ਹੁੰਦੀ ਹੈ ਸਰਕਾਰ। ਜੇ ਆਪਾਂ ਸਰਕਾਰ ਲੁੱਟ ਖਸੁੱਟ ਵਾਲੇ ਪਾਸੇ ਤੁਰੀ ਆ ਤੇ ਅੱਜ ਉਹ ਸਰਕਾਰ ਜਿਹੜੀ ਹੈਗੀ ਆ ਉਹ ਪੰਗੇ ਪੈ ਗਈ, ਕਾਰਨਰ ਹੋ ਗਈ, ਤਾਂ ਇਹ ਸਰਕਾਰ ਕਰਦੀ ਵੀ ਇਹ ਰਾਜਨੀਤੀ ਨਾ ਕਰੋ। ਨਾ ਮੇਰੀ ਗੱਲ ਸੁਣੋ, ਕਿਸੇ ਦੀ ਮੌਤ ਤੇ ਰਾਜਨੀਤੀ ਹੁੰਦੀ ਕੋਈ ਦੁੱਖ ਹੁੰਦਾ ਵਾ। ਸਾਡੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਫਾਰਮਰ ਐਮਐਲਏ ਰਣਜੀਤ ਸਿੰਘ ਢਿੱਲੋਂ ਉਹਨਾਂ ਦੇ ਘਰੇ ਜਾ ਕੇ ਬੈਠੇ ਆ, ਉਹਨਾਂ ਅਫਸੋਸ ਕਰ ਰਹੇ ਆ, ਇਹ ਰਾਜਨੀਤੀ ਆ? ਮੇਰੇ ਤਾਂ ਇਲਾਕੇ 'ਚ ਵੀ ਨਹੀਂ ਹੈਗੇ, ਪੱਛਮੀ ਤਾਂ ਹੈ ਹੀ ਨਹੀਂ ਉਹ। ਉਹ ਰਹਿਣ ਵਾਲੇ ਕਿੱਥੋਂ ਦੇ ਆ? ਨੂਰਵਾਲਾ ਰੋਡ ਦੇ।
ਜੇ ਨੂਰਵਾਲਾ ਰੋਡ ਤੇ ਰਹਿੰਦੇ ਆ, ਇਹ ਰਾਜਨੀਤੀ ਨਹੀਂ ਹੈ, ਇਹ ਇਨਸਾਫ ਦੀ ਮੰਗ ਹੈ। ਰਾਤ ਨੂੰ ਸਾਢੇ ਗਿਆਰਾਂ ਅਗਰ ਮੈਂ ਚਲੇ ਗਿਆ, ਮੇਰੇ ਸਾਥੀ ਗਏ ਆ ਉੱਥੇ, ਕਿਆ ਰਾਜਨੀਤੀ ਕਰਕੇ ਆ? ਇਹ ਰਾਜਨੀਤੀ
ਉਹ ਕਹਿੰਦੇ ਨੇ ਠੇਕੇ ਠੇਕੇ ਵਾਲੇ ਤੇ ਐਫ ਆਈ ਆਰ ਕਰ ਦਿੱਤੀ ਗਈ ਹੈ।
ਕਾਹਦੀ ਐਫ ਸਰਕਾਰ ਦੇ ਹੋਣੀ ਚਾਹੀਦੀ ਹੈ। ਅਬ ਬਿਆਨ ਹੈਗਾ ਆਪਣਾ ਸੀਐਮ ਸਾਹਿਬ ਦਾ, ਕੈਪਟਨ ਅਮਰਿੰਦਰ ਤੋਂ ਉਹਨੇ ਕਿਹਾ ਜੀ ਐਫ I R ਕਰੋ ਤਿੰਨ ਸੌ ਦੋ ਦੀ। ਭੁੱਲ ਗਏ ਹੋ ਤੁਸੀਂ ਸਾਰੇ ਜਣੇ? ਇਹ ਗੱਲਾਂ ਜਿਹੜੀਆਂ ਨੇ ਠੇਕੇਦਾਰ ਦੀ ਗੱਲ ਨਹੀਂ ਹੈ, ਉਹਨੇ ਕੱਲ ਠੇਕੇਦਾਰ ਨੂੰ ਬਚਾਉਣ ਲਈ ਗੱਲ ਹੈ। ਹੁਣ ਮੈਂ ਦੱਸਦਾ ਬਚਣਾ ਕਿਵੇਂ ਹੈ। ਕੱਲ ਠੇਕੇਦਾਰ ਨੇ ਕਹਿਣਾ ਜੀ ਮੈਨੂੰ ਬਿੱਲ ਦਿਖਾਓ, ਮੈਂ ਦਾਰੂ ਵੇਚੀ ਕਿੱਥੇ ਆ। ਕੱਲ ਗੱਲ ਇਹ ਆਣੀ ਹੈ। ਇਹੀ ਹਾਲ ਇਹਨਾਂ ਨੇ ਮਾਨਸੇ ਵਾਲੇ ਮੰਤਰੀ ਨਾਲ ਕੀਤਾ ਸੀਗਾ ਕਿ ਮੰਤਰੀ ਨੂੰ ਕਹਿ ਤੇਰੇ ਤੇ ਕਰਪਸ਼ਨ ਦਾ ਮੁਕੱਦਮਾ ਦਰਜ ਹੋ ਗਿਆ। ਅੱਜ ਤੱਕ ਹੁਣ ਉਹੀ ਮੰਤਰੀ ਹੈਗਾ, ਐਮਐਲਏ ਤਾਂ ਹੈਗਾ ਨਾ, ਤੇ ਕਿਆ ਉਹ ਸੀਐਮ ਦੇ ਨਾਲ ਨਹੀਂ ਬਹਿੰਦਾ?
ਉਹੀ ਗੱਲ ਹੈ, ਵਿਸਰਾ ਰਿਪੋਰਟ ਤੋਂ ਬਾਅਦ ਹੀ ਕਲੀਅਰ ਹੋਊਗਾ ਕਿ
ਵਿਸਾ ਰਿਪੋਰਟ ਨਾਲ ਕਲੀਅਰੈਂਸ ਨਹੀਂ ਹੁੰਦੀ, ਮਾਫ ਕਰਨਾ, ਇਹ ਕਾਨੂੰਨ ਹੈ, ਇਹ ਮੋਦੀ ਦੀ ਜੂਰਿਸਪ੍ਰੂਡੈਂਸ ਹੈ। ਇਹ ਡਾਕਟਰ ਝੂਠ ਬੋਲ ਰਿਹਾ। ਵਿਸਾ ਰਿਪੋਰਟ ਨਾਲ ਕਨਫਰਮ ਹੋਊਗਾ ਕਿ ਉਹਦੇ ਅੱਗੇ ਸੈਟਬੈਕਸ ਕੀ ਹੈਗੇ ਨੇ, ਪਰ ਐਪਰੈਂਟਲੀ ਜਿਹੜੀ ਹੈਗੀ ਹੈ ਉਹ ਪੋਸਟਮਾਰਟਮ ਰਿਪੋਰਟ ਜਾਂਦਾ ਹੈਗਾ ਕਿ ਇਨੀਸ਼ੀਅਲ ਰੀਜ਼ਨ ਕੀ ਹੈ। ਜਦ ਮਾਂ ਪਿਓ ਕਹਿ ਰਹੇ ਆ ਕਿ ਦਾਰੂ ਪੀਤੀ ਹੈ, ਜਾਲੀ ਦਾਰੂ ਪੀਤੀ ਹੈ, ਗਲਤ ਦਾਰੂ ਪੀਤੀ ਹੈ, ਸਪੂਰੀਅਸ ਲਿਕਰ ਪੀਤੀ ਹੈਗੀ ਹੈ, ਤਾਂ ਡਾਕਟਰ ਜਿਹੜਾ ਹੈਗਾ ਉਹ ਪੇਰੈਂਟਸ ਉੱਪਰ ਹੋ ਗਿਆ। ਇਹਨਾਂ ਨੇ ਬੋਤਲ ਰਿਕਵਰ ਕਰ ਲਈਆਂ। ਕਿਆ ਕੀਤਾ ਇਹਨਾਂ ਨੇ? ਜਿੱਥੇ ਬੱਚੇ ਉੱਥੇ ਡਿੱਗੇ ਆ, ਉੱਥੋਂ ਦੇ ਕਿਆ ਇਹਨਾਂ ਨੇ ਸੋਇਲ, ਜਿਹੜੇ ਸੋਇਲ ਹੈਗੀ, ਮਿੱਟੀ ਹੈ, ਉਹਦੇ ਪਲੰਦੇ ਬਣਾਏ ਆ? ਕਿਆ ਜਿਹੜੇ ਉਹਦੇ ਮੂੰਹ ਚੋਂ ਝੱਗ ਨਿਕਲੀ ਹੈ, ਉਹਦੇ ਪਲੰਦੇ ਬਣਾਏ ਆ? ਕੁਝ ਨਹੀਂ ਕੀਤਾ ਇਹਨਾਂ ਨੇ। ਪੁਲਿਸ ਜਿਹੜੀ ਹੈਗੀ ਆ ਉੱਥੋਂ ਦੀ ਪੋਲੀਟੀਕਲ ਪ੍ਰੈਸ਼ਰ ਥੱਲੇ ਕੰਮ ਕਰ ਰਹੀ ਹੈ। ਪੁਲਿਸ ਜਿਹੜੀ ਹੈਗੀ ਹੈ ਉਹ ਜਾਣ ਬੁੱਝ ਕੇ, ਐਕਸਾਈਜ਼ ਡਿਪਾਰਟਮੈਂਟ ਪੁਲਿਸ ਹੋ ਗਈ, ਉਹ ਸਰਕਾਰ ਦੇ ਕਹਿਣ ਤੇ ਬਚਾਉਣ ਨੂੰ ਫਿਰਦੀ ਹੈ। ਅਸੀਂ ਧਰਨਾ ਵੀ ਲਾਵਾਂਗੇ, ਅਸੀਂ ਇਨਸਾਫ ਵੀ ਦਵਾਵਾਂਗੇ। ਜਿਹੜੇ ਬੰਦਿਆਂ ਨੂੰ ਅਨਿਆਈ ਹੋਈ ਹੈ ਉਹਦੀ ਜਦ ਤੱਕ ਇਨਸਾਫ ਨਹੀਂ ਪਹੁੰਚਦਾ, ਮੈਂ ਉਹਨਾਂ ਦੀ ਫ੍ਰੀ ਲੜਾਈ ਲੜੂੰਗਾ, ਸਾਰੀ ਕਾਨੂੰਨੀ ਲੜਾਈ ਮੈਂ ਲੜੂੰਗਾ ਉਹਨਾਂ ਦੀ। ਮੈਂ ਇੱਥੇ ਇਲੈਕਸ਼ਨ ਲੜਨ ਦੇ ਨਾਲ ਨਾਲ ਵਕੀਲ ਪਹਿਲੇ ਆ, ਔਰ ਵਕੀਲ ਜਦੋਂ ਜਦੋਂ ਕਿਸੇ ਨਾਲ ਬੇਇਨਸਾਫੀ ਹੋਈ ਹੈਗੀ ਹੈ ਔਰ ਜਦੋਂ ਮੈਨੂੰ ਮੌਕਾ ਮਿਲਿਆ ਹੈਗਾ, ਮੈਂ ਬੇਇਨਸਾਫੀ ਦੇ ਖਿਲਾਫ ਲੜਦਾ ਰਿਹਾ ਤੇ ਲੜਦਾ ਰਹੂੰਗਾ।
ਸਰ, ਕੋਰਟ 'ਚ ਵੀ ਜਾਓਗੇ ਇਸ ਮਾਮਲੇ ਨੂੰ ਲੈ ਕੇ ਅਗਰ ਰਿਪੋਰਟ ਗਲਤ ਆਊਗੀ ਤਾਂ?
ਬਿਲਕੁਲ, ਅਸੀਂ ਮੈਂ ਡਾਕਟਰਾਂ ਦੇ ਸ਼ਰੇਆਮ ਕਹਿ ਰਿਹਾ ਕਿ ਡਾਕਟਰ ਗਲਤ ਓਪੀਨੀਅਨ ਦੇ ਰਹੇ ਆ। ਅੱਜ ਜਿਹੜੇ ਹਾਂਜੀ ਮੈਂ ਦੱਸਦਾ, ਡਾਕਟਰਾਂ ਨੇ ਸਰਕਾਰ ਦੇ ਪ੍ਰੈਸ 'ਚ ਮਿਲ ਕੇ ਗਲਤ ਜਿਹੜੀ ਹੈਗੀ ਰਿਪੋਰਟ ਦੇ ਰਹੇ ਆ, ਔਰ ਅਸੀਂ ਇੱਥੇ ਜੁਡੀਸ਼ੀਅਲ ਇਨਕੁਆਇਰੀ ਕਰ ਮੰਗਦੇ ਕਰਦੇ ਆ ਕਿ ਕਿਸੇ ਜੱਜ ਸਾਹਿਬਾਨ ਦੇ, ਔਰ ਮੈਂ ਦਰਖਾਸਤ ਲਾਉਣ ਲੱਗਿਆ ਕਿ ਜੱਜ ਸਾਹਿਬਾਨ ਦੇ ਜਿਹੜੇ ਹੈਗੇ ਰਹਿਨੁਮਾਈ ਥੱਲੇ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਰਿਪੋਰਟ ਗਲਤ ਆ ਗਈ ਆ, ਰਿਪੋਰਟ ਗਲਤ ਆ ਗਈ। ਦਾਰੂ ਨਾਲ ਹੀ ਹੋਈ ਮੌਤ।
ਰਿਪੋਰਟਾਂ ਕੀ ਹੈ? ਜਿਹੜੇ ਡਾਕਟਰ ਰਾਤ ਨੂੰ ਮੈਨੂੰ ਕਹਿੰਦੇ ਆ ਸਾਢੇ ਗਿਆਰਾਂ ਵਜੇ ਕਿ ਅਸੀਂ ਹਲੇ ਓਪੀਨੀਅਨ ਨਹੀਂ ਦੇਣਾ ਹੈਗਾ, ਉਹਨੇ ਅੱਧੇ ਘੰਟੇ ਬਾਅਦ ਤਹਿਸੀਲਦਾਰ ਨੂੰ ਜਾ ਕੇ ਦੱਸਤਾ ਕਿ ਮਿਸਟੀਰੀਅਸ ਸਰਕਮਸਟੈਂਸ ਥੱਲੇ ਹੋਈ ਹੈ। ਜਿਹੜਾ ਬੰਦਾ ਮੋਰਚੀ ਵਿੱਚ ਉਹਨਾਂ ਦੀ ਬਾਡੀ ਲੈ ਗਿਆ, ਲਾਸ਼ ਲੈ ਗਿਆ, ਉਹ ਕਹਿੰਦਾ ਕਿ ਭਾਈ ਦਾਰੂ ਦੀ ਬਦਬੂ ਆਉਂਦੀ ਹੈ। ਜਿਨ੍ਹਾਂ ਦਾ ਬੱਚਾ ਗਿਆ ਮਰਿਆ, ਉਹ ਵਿਚਾਰੇ ਹੈਗੇ ਆ, ਉਹ ਕਹਿੰਦੇ ਦਾਰੂ ਪੀ ਕੇ ਮਰਿਆ। ਸੱਚ ਕੌਣ ਕਹਿ ਰਿਹਾ?
ਜਿਹਨਾਂ ਦਾ ਬੱਚਾ ਮਰਿਆ ਔਰ ਜਿਹੜਾ ਲੈ ਗਿਆ ਉਹ ਸੱਚ ਕਹਿ ਰਿਹਾ ਕਿ ਜਿਹੜੀ ਜਾਅਲੀ ਰਿਪੋਰਟਾਂ ਤਿਆਰ ਕਰਦੇ ਪਏ ਆ? ਇਹ ਸਾਰੀ ਸਰਕਾਰ ਰਲੀ ਹੋਈ ਹੈ। ਤੁਹਾਨੂੰ ਮੈਂ ਦੱਸ ਦਿੰਦਾ, ਇਹ ਸਾਰੀ ਸਾਰੀ ਸਰਕਾਰ ਜਿਹੜੀ ਹੈਗੀ ਹੈ, ਇਹ ਤਿੰਨ ਸੌ ਦੋ ਚ ਆਉਣੀ ਚਾਹੀਦੀ ਹੈਗੀ ਹੈ, ਕਿਉਂਕਿ ਇਹਨਾਂ ਨੇ ਝੂਠੀਆਂ ਰਿਪੋਰਟਾਂ ਤਿਆਰ ਕੀਤੀਆਂ ਹੈਗੀਆਂ ਨੇ। ਇਹਦੇ ਵਿੱਚ ਡਾਕਟਰਾਂ ਦੇ ਫੋਰਜੀ ਲੱਗੂਗੀ ਔਰ ਅਸੀਂ ਫੋਰਜੀ ਲਵਾਵਾਂਗੇ। ਇਹ ਡਾਕਟਰ ਸਾਹਿਬ ਨੂੰ ਮੈਂ ਦੱਸਣਾ ਚਾਹੁੰਦਾ, ਡਾਕਟਰ ਸਾਹਿਬ ਜਿਹੜੇ ਆਪਾਂ ਕੰਮ ਕਰਦੇ ਫਿਰਦੇ ਆ, ਚੌਵੀ ਚੌਵੀ ਵੀਹ ਤੀਹ ਤੀਹ ਸਾਲਾਂ ਬਾਅਦ ਜਾ ਕੇ ਵੀ ਜਿਹੜੇ ਪੁਲਿਸ ਵਾਲਿਆਂ ਨੇ ਨਜਾਇਜ਼ ਐਨਕਾਊਂਟਰ ਕੀਤੇ ਸੀਗੇ, ਜਿਹੜੇ ਡਾਕਟਰਾਂ ਨੇ ਗਲਤ ਰਿਪੋਰਟਾਂ ਤਿਆਰ ਕੀਤੀਆਂ ਸੀਗੀਆਂ, ਉਹਨਾਂ ਨੂੰ ਸਜ਼ਾ ਹੋਈਆਂ ਨੇ। ਤਿਆਰ ਹੋ, ਬੱਚੇ ਤੁਹਾਡੇ ਵੀ ਹੈਗੇ ਆ, ਕੱਲ੍ਹ ਜਾਨਾਂ ਜਾਂਦੀਆਂ ਨੇ, ਤੁਹਾਡੀ ਰਿਸਪੌਂਸਿਬਿਲਟੀ ਬਣਦੀ ਹੈ। ਆਹ ਪੋਲੀਟੀਕਲ ਪਾਰਟੀ ਦਾ ਝਾੜੂ ਦੀ ਆ ਖਿੱਲਰ ਗਈ, ਇਹ ਤਾਂ ਖਤਮ ਹੋ ਗਈ ਹੈ।
ਘੁੰਮਣ ਸਾਹਿਬ ਉਹਨਾਂ ਨੇ ਘੁੰਮਣ ਸਾਹਿਬ ਉਹਨਾਂ ਨੇ ਕਿਹਾ ਜੋ ਨਸ਼ਾ ਵੇਚ ਰਿਹਾ ਸੀ ਉਹਨਾਂ ਦੇ ਘਰ ਜਾ ਰਹੇ ਆ ਔਰ ਉਹਨਾਂ ਨੂੰ ਫੜ ਕੇ ਅੰਦਰ ਦੇ ਰਹੇ ਆ।
ਨਸ਼ਾ ਤਾਂ ਆਪ ਵੇਚਦੇ ਪਏ ਨੇ, ਕਿਹਨੂੰ ਫੜਨਾ ਅੰਦਰ ਇਹਨੇ ਕਰਨਾ? ਜਿਹੜੇ ਬੰਦੇ ਨਸ਼ੇੜੀ ਇਹਨਾਂ ਨੇ ਬਣਾ ਦਿੱਤੇ ਪਿਛਲੇ ਤਿੰਨ ਸਾਲਾਂ ਵਿੱਚ, ਜੋ ਉਹਨਾਂ ਕੋਲ ਪੰਜ ਗ੍ਰਾਮ ਦਸ ਗ੍ਰਾਮ ਨਸ਼ਾ ਫੜਿਆ ਜਾਂਦਾ, ਉਹਨੂੰ ਨਸ਼ਾ ਵੇਚਣ ਵਾਲਾ ਬਣਾਈ ਜਾਂਦੇ ਨੇ। ਪਰ ਜਿਹੜੇ ਮੇਨ ਆਪ ਹੈਗੇ ਨੇ, ਰਲੇ ਹੋਏ ਨੇ ਇਹਨਾਂ ਦੇ ਬੰਦੇ, ਸਾਰਿਆਂ ਨੂੰ ਪਤਾ, ਕਿਹਨੂੰ ਨਹੀਂ ਪਤਾ? ਇਹ ਦੇਖੋ ਸਾਰੇ ਨਸ਼ੇ ਵੇਚਣੇ, ਝੂਠੇ ਨਾਅਰੇ ਲਾਉਂਦੇ ਨੇ, ਠੀਕ ਹੈ ਨਾ? ਨਸ਼ਿਆਂ ਵਿਰੁੱਧ ਜੰਗ ਜਿਹੜੀ ਹੈਗੀ ਆ, ਕੋਈ ਜੰਗ ਜੁੰਗ ਨਹੀਂ ਹੈਗੀ, ਇਹ ਸਿਰਫ ਬਿਜ਼ਨਸ ਬਣਾਇਆ ਹੋਇਆ। ਇਹ ਬਿਜ਼ਨਸ ਨੂੰ ਵਧ ਵਧਾਉਣ ਫਲਾਉਣ ਵਾਸਤੇ, ਜਿਹੜਾ ਪੈਸਾ ਹੈਗਾ ਦਿੱਲੀ ਲਿਜਾਣ ਵਾਸਤੇ ਅਰਬਾਂ ਰੁਪਈਆ ਬਾਹਰ ਲੈ ਕੇ ਜਾ ਰਹੇ ਆ, ਖਰਬਾਂ ਰੁਪਈਆ ਪੰਜਾਬ ਤੋਂ ਬਾਹਰ ਲੈ ਕੇ ਜਾ ਰਹੇ। ਪੰਜਾਬ ਦੀ ਇਕੋਨਮੀ ਦਾ ਬੇੜਾ ਗਰਕ ਕਰਤਾ। ਇਸੇ ਕਰਕੇ ਪੰਜਾਬ ਜਿਹੜਾ ਦੋ ਨੰਬਰ ਇਕੋਨਮੀ ਤੋਂ ਅੱਜ ਛੱਬੀਵੇਂ ਨੰਬਰ ਤੇ ਪਹੁੰਚ ਗਿਆ। ਇਹ ਗੱਲਾਂ ਕਰਦੇ ਤੁਸੀਂ, ਮੈਂ ਸੜਕਾਂ ਪੱਟ ਕੇ ਵੇਖ ਲਓ, ਵੀਡੀਓ ਵੇਖੋ, ਹੱਥ ਮਾਰੋਗੇ ਉਹ ਸੜਕ ਨਹੀਂ ਹੈਗੀ, ਉਹ ਸਭ ਰੇਤਾ ਹੀ ਹੈ। ਪੈਸੇ ਕਮਾਉਣ ਦੇ ਜ਼ਰੀਏ ਬਣਾਏ ਆ। ਇਸੇ ਕਰਕੇ ਇਹਨਾਂ ਚੇਅਰਮੈਨ ਨੇ ਬਾਹਰ ਲਾਏ ਹੈਗੇ ਨੇ, ਬਾਹਰੋਂ ਲੈ ਕੇ। ਲੇਕਿਨ ਅੱਜ ਦਾ ਮੇਰਾ ਮੁੱਦਾ ਇਹ ਨਹੀਂ ਹੈਗਾ, ਅੱਜ ਦਾ ਮੁੱਦਾ ਇਹ ਹੈ ਕਿ ਮੈਂ ਡਾਕਟਰਾਂ ਨੂੰ ਵੀ ਤਾੜਨਾ ਦਿੰਦਾ ਕਿ ਜਿਹੜਾ ਤੁਸੀਂ ਕੰਮ ਕਰਦੇ ਹੋ, ਝੂਠੀ ਰਿਪੋਰਟ ਤਿਆਰ ਕੀਤੀ ਹੈ, ਇਹਦਾ ਅੰਤ ਇੱਥੇ ਨਹੀਂ ਹੋਣਾ, ਇਹਦਾ ਅੰਤ ਤਾਂ ਬਹੁਤ ਅੱਗੇ ਜਾਊਗਾ। ਤੁਸੀਂ ਵਿਸਰਾ ਰਿਪੋਰਟ ਜਾਅਲੀ ਤਿਆਰ ਕਰ ਲਓ, ਤੁਸੀਂ ਮੈਡੀਕਲ ਐਮ ਐਲ ਆਰ ਤਿਆਰ ਕਰ ਲਓ ਜਾਅਲੀ, ਲੇਕਿਨ ਤੁਹਾਨੂੰ ਨਾ ਜਵਾਬ ਇੱਥੇ ਵੀ ਦੇਣਾ ਪੈਣਾ ਤੇ ਧੁਰ ਦੀ ਦਰਗਾਹ ਵੀ ਦੇਣਾ ਪੈਣਾ।
ਸਰ, ਤੁਸੀਂ ਕਹਿ ਰਹੇ ਹੋ ਜੀ ਵੀ ਜਾਅਲੀ ਰਿਪੋਰਟਾਂ ਤਿਆਰ ਕੀਤੀ ਜਾ ਰਹੀਆਂ ਨੇ, ਡਾਕਟਰ ਹੀ ਜਿਹੜੇ ਐਸਐਮਓ ਨੇ ਉਹੀ ਤਿਆਰ ਕਰ ਰਹੇ ਨੇ, ਸਰਕਾਰੀ ਜਿਹੜੇ ਡਾਕਟਰ ਨੇ। ਇਹਦੀ ਪੁਸ਼ਟੀ ਕਿੱਦਾਂ ਵੀ ਹੋਊਗੀ ਵੀ ਇਹ ਜਾਅਲੀ ਰਿਪੋਰਟਾਂ ਨੇ ਤਿਆਰ ਕੀਤੀ?
ਇਹਦੀ ਪੁਸ਼ਟੀ ਇੱਥੋਂ ਹੀ ਹੋ ਗਈ ਕਿ ਜਦੋਂ ਮਾਂ ਪਿਓ ਕਹਿ ਰਹੇ ਆ ਕਿ ਦਾਰੂ ਪੀਂਦਿਆਂ ਨੇ ਡਿੱਗੇ, ਉਹ ਕਹਿੰਦਾ ਦਾਰੂ ਪੀਤੀ ਨਹੀਂ, ਮਿਸਟੀਰੀਅਸ ਸਰਕਮਸਟੈਂਸ ਥੱਲੇ ਆ। ਅੱਜ ਮੈਂ ਤੁਹਾਨੂੰ ਪ੍ਰੈਸ ਕਾਨਫਰੰਸ ਕਰ ਰਿਹਾ, ਆਪਾਂ ਗੱਲ ਕਰਦੇ ਹਾਂ, ਤੇ ਉੱਥੇ ਜਾ ਕੇ ਤੁਸੀਂ ਕਹਿੰਦੇ ਪ੍ਰੈਸ ਕਾਨਫਰੰਸ ਹੋਈ ਨਹੀਂ ਗੀ, ਕਿ ਕੌਣ ਸੱਚਾ ਹੋਊਗਾ? ਇਹ ਪ੍ਰੈਸ ਵਾਲੇ ਸੱਚੇ ਹੋਣਗੇ, ਮੈਂ ਸੱਚਾ ਹੋਊਗਾ, ਤੁਸੀਂ ਸੱਚੇ ਹੋਊਗੇ? ਐਸਐਮਓ ਤਾਂ ਰਾਤ ਹੈ ਹੀ ਨਹੀਂ ਸੀ, ਆਇਆ ਹੀ ਨਹੀਂਗਾ, ਉਹ ਲੇਡੀ ਡਾਕਟਰ ਸੀਗੀ। ਮੈਂ ਉਹਨੂੰ ਐਕਸਪੋਜ਼ ਨਹੀਂ ਕਰਨਾ ਚਾਹੁੰਦਾ, ਪਰ ਜਿਸ ਹਿਸਾਬ ਨਾਲ ਜਾਅਲੀ ਰਿਪੋਰਟਾਂ ਮੈਂ ਗਰੰਟੀ ਕਰ ਦਿੰਦਾ ਤਿਆਰ ਹੋ ਰਹੀਆਂ ਨੇ, ਮੈਂ ਆਪਣੇ ਜ਼ੁਬਾਨ ਤੇ ਖੜਾ, ਤਾਂ ਹੀ ਮੈਂ ਜੁਡੀਸ਼ੀਅਲ ਇਨਕੁਆਇਰੀ ਮੰਗ ਕਰ ਰਿਹਾ। ਇਹਨਾਂ ਨੂੰ ਕਹੋ ਪਿਓ ਦੇ ਪੁੱਤ ਹੈਗੇ ਹੋ, ਜਿੰਨੇ ਸਰਕਾਰ ਦੇ ਹੈਗੇ ਆ, ਸੱਚੇ ਹੈਗੇ ਆ, ਤਾਂ ਜੁਡੀਸ਼ੀਅਲ ਇਨਕੁਆਇਰੀ ਕੇ ਜੱਜ ਸਾਹਿਬ ਦੀ ਇਨਕੁਆਇਰੀ ਕਰਾ ਲੈਣ।
ਘੁੰਮਣ ਸਾਹਿਬ, ਮਜੀਠੀਆ ਜੋ ਮਰੇ ਨੇ ਮਜੀਠੀਆ ਚ, ਉਹਨਾਂ ਦੇ ਸਰਕਾਰ ਨੇ ਲੱਖਾਂ ਰੁਪਏ ਉਹਨਾਂ ਨੂੰ ਦੇ ਦਿੱਤਾ, ਸੱਤ ਸੱਤ ਲੱਖ, ਦਸ ਦਸ।
ਕਿੰਨੇ ਲੱਖ ਦਿੱਤਾ ਜੀ? ਹਾਂਜੀ, ਦਸ ਦਸ ਲੱਖ ਦਿੱਤਾ। ਕਿਆ ਇੱਕ ਬੰਦੇ ਦੀ ਕੀਮਤ ਦਸ ਲੱਖ? ਤੁਸੀਂ ਅੱਜ ਸੀਐਮ ਨੂੰ ਮਾਰ ਕੇ ਦਸ ਲੱਖ ਰੁਪਏ ਤੁਹਾਨੂੰ ਉਹਨੂੰ ਦੇ ਦੋਗੇ ਤੇ ਪਰਿਵਾਰ ਨੂੰ?
ਹੈ ਤਾਂ ਜਾਨ ਇੱਕੋ ਜਿਹੀ ਹੈ, ਸੀਐਮ ਤੇ ਮੈਂ ਇੱਕੋ ਜਿਹੇ ਆ, ਤੁਸੀਂ ਵੀ ਇੱਕੋ ਜਿਹੇ ਹੀ ਹੋ, ਜਿਹੜਾ ਲੇਬਰ ਕਰਦਾ ਉਹ ਵੀ ਤਾਂ ਇੱਕੋ ਜਿਹਾ। ਜਾਨ ਤਾਂ ਸਭ ਦੀ ਬਰਾਬਰ ਹੈ ਕਿ ਨਹੀਂ ਹੈ? ਜੇ ਸਭ ਦੀ ਜਾਨ ਬਰਾਬਰ ਹੈ ਤਾਂ ਫਿਰ ਜਾਨ ਦੀ ਕੀਮਤ ਕੀ ਹੋ ਸਕਦੀ ਹੈ? ਮੇਰੇ ਹਿਸਾਬ ਨਾਲ ਜੇ ਉਹਨੂੰ ਐਡੀਕੁਏਟਲੀ ਆਪਾਂ ਕੰਪਨਸੇਟ ਕਰਨਾ ਸਰਕਾਰ ਨੇ, ਤਾਂ ਇੱਕ ਇੱਕ ਕਰੋੜ ਤੋਂ ਘੱਟ ਨਹੀਂ ਦੇਣਾ ਚਾਹੀਦਾ, ਔਰ ਨਾਲ ਜਿਹੜੀ ਸਰਕਾਰੀ ਨੌਕਰੀ ਹੈ ਉਹ ਦੇਣੀ ਬਹੁਤ ਜ਼ਰੂਰੀ ਹੈਗੀ ਹੈ, ਤਾਂ ਜੋ ਅੱਗੇ ਜ਼ਿੰਦਗੀ ਬੱਚੇ ਕੱਢ ਸਕਣ।
ਠੀਕ ਹੈ।